ਡੀਜੀਪੀ ਪੰਜਾਬ ਅਤੇ ਵਿਸ਼ੇਸ਼ ਡੀਜੀਪੀ ਐਸਟੀਐਫ ਦੇ ਦਿਸ਼ਾ ਨਿਰਦੇਸ਼ਾਂ ਤੇ ਹੁਸ਼ਿਆਰਪੁਰ ਵਿਖੇ ਛੇ ਦਿਨਾਂ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਪ੍ਰਕਾਰ ਦੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਇਸ ਮੌਕੇ ਗੱਲਬਾਤ ਕਰਦਿਆਂ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਇਸ ਟੂਰਨਾਮੈਂਟ ਦਾ ਫਾਈਨਲ ਮੁਕਾਬਲਾ ਉਨੱਤੀ ਜੂਨ ਨੂੰ ਹੋਵੇਗਾ, ਜਿਸ ਵਿੱਚ ਜੇਤੂ ਟੀਮਾਂ ਨੂੰ ਦਿਲ ਖਿੱਚਵੇਂ ਇਨਾਮਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਜੇਤੂ ਟੀਮ ਨੂੰ ਗਿਆਰਾਂ ਹਜ਼ਾਰ ਰੁਪਏ, ਦੂਸਰੇ ਨੰਬਰ ਦੀ ਟੀਮ ਨੂੰ ਇਕਵੰਜਾ ਸੌ ਰੁਪਏ ਤੇ ਤੀਸਰੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਇੱਕੀ ਸੌ ਰੁਪਏ ਦੀ ਨਗਦੀ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਖੇਡਾਂ ਦਾ ਮੁੱਖ ਮਕਸਦ ਨਸ਼ੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨਾ ਹੈ। ਉਹਨਾਂ ਇਹ ਵੀ ਦੱਸਿਆ ਕਿ ਫਾਈਨਲ ਮੁਕਾਬਲੇ ਵਿੱਚ ਟੀਮਾਂ ਨੂੰ ਸਨਮਾਨਿਤ ਕਰਨ ਲਈ ਜਲੰਧਰ ਰੇਂਜ ਦੇ ਡੀਜੀਪੀ ਹਰਮਨਵੀਰ ਸਿੰਘ ਗਿੱਲ ਅਤੇ ਪੰਜਾਬ ਦੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਤੋਂ ਇਲਾਵਾ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਸ਼ਿਰਕਤ ਕਰਨਗੇ। ਬਾਈਟ।
ਜੀ, ਅ, ਮਾਨਯੋਗ ਸੀਐਮ ਪੰਜਾਬ ਅ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਦੀ ਡਾਇਰੈਕਸ਼ਨ ਅਤੇ ਅਗਵਾਈ ਹੇਠ, ਉਹਨਾਂ ਦੀ ਗਾਈਡੈਂਸ ਦੇ ਮੁਤਾਬਿਕ ਜਿਹੜਾ ਹੈਗਾ ਇੱਕ ਨਸ਼ੇ ਦੇ ਖਿਲਾਫ ਮੁਕੰਮਲ ਮੁਹਿੰਮ ਹੁਸ਼ਿਆਰਪੁਰ ਪੁਲਿਸ ਵੱਲੋਂ ਚਲਾਈ ਜਾ ਰਹੀ ਹੈਗੀ, ਜਿਹਦੇ ਵਿੱਚ ਅਸੀਂ as a part of preventive measure ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਅਵੇਅਰਨੈਸ ਕੈਂਪੇਨ ਚਲਾ ਰਹੇ ਹੈਗੇ। ਵੱਖ-ਵੱਖ ਥਾਵਾਂ ਤੇ ਸੈਮੀਨਾਰਸ ਪੁਲਿਸ ਵੱਲੋਂ ਆਰਗੇਨਾਈਜ਼ ਕਰਾਏ ਜਾ ਰਹੇ ਹੈਗੇ, ਵੱਖ-ਵੱਖ ਥਾਵਾਂ ਤੇ ਸਪੋਰਟਸ ਇਵੈਂਟ ਪੁਲਿਸ ਵੱਲੋਂ ਆਰਗੇਨਾਈਜ਼ ਕਰਾਏ ਜਾ ਰਹੇ ਹੈਗੇ। ਇੱਕ ਅਸੀਂ ਜ਼ਿਲ੍ਹਾ ਲੈਵਲ ਦਾ ਸਪੋਰਟਸ ਇਵੈਂਟ ਪਲਾਨ ਕੀਤਾ, ਜਿਹਦੇ ਵਿੱਚ ਤਿੰਨ ਸਤਰੀय ਗੇਮ ਅਸੀਂ ਕਰਾਈ ਹੈਗੀ। ਪਹਿਲੇ ਲੈਵਲ ਤੇ ਐਸਐਚਓਜ਼ ਦੀ ਟੀਮਾਂ ਵੱਲੋਂ, ਥਾਣਾ ਅ, ਦੀ ਟੀਮਾਂ ਵੱਲੋਂ ਪਿੰਡ ਲੈਵਲ ਤੇ ਜਿਹੜਾ ਹੈਗਾ ਉਹ ਜਾ ਕੇ ਗੇਮਾਂ ਕਰਾਈਆਂ ਗਈਆਂ ਤੇ ਲਗਭਗ ਹਰ ਐਸਐਚਓ ਨੇ ਅੱਠ ਤੋਂ ਦਸ ਪਿੰਡ ਕਵਰ ਕੀਤੇ ਇਹਦੇ ਸੰਬੰਧ ਵਿੱਚ, ਜਿੱਥੇ ਮੀਟਿੰਗ ਵੀ ਕੀਤੀ ਤੇ ਫਿਰ ਗੇਮਾਂ ਕਰਾਈਆਂ। ਉੱਥੋਂ ਜਿਹੜੀ ਹੈਗੀ ਟੀਮਾਂ ਨੇ, ਜਿਹੜੀ ਜੇਤੂ ਟੀਮਾਂ ਸੀਗੀਆਂ, ਉਹਨਾਂ ਨੇ ਸਬ ਡਿਵੀਜ਼ਨ ਲੈਵਲ ਤੇ ਗੇਮਾਂ ਖੇਡੀਆਂ ਹੈਗੀਆਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਥਰਡ ਔਰ ਫਾਈਨਲ ਸਟੇਜ ਜਿਹੜਾ ਹੈਗਾ ਉਹ ਸਾਡਾ ਡਿਸਟ੍ਰਿਕਟ ਲੈਵਲ ਤੇ ਗੇਮਾਂ ਹੋਈਆਂ ਹੈਗੀਆਂ, ਜਿਹੜੀ ਅੱਜ ਇਨੋਗਰੇਟ ਅਸੀਂ ਕੀਤੀ ਹੈਗੀ। ਇਹਦੇ ਵਿੱਚ ਚੌਂਤੀ ਟੀਮਸ ਪਾਰਟਿਸਿਪੇਟ ਕਰ ਰਹੀ ਹੈਗੀ। ਚਾਰ ਗੇਮਸ ਸਾਡੇ ਹੈਗੇ, ਜਿਹਦੇ ਵਿੱਚ ਫੁੱਟਬਾਲ, ਕਬੱਡੀ, ਵਾਲੀਬਾਲ ਤੇ ਬਾਸਕਟਬਾਲ ਹੈਗੇ ਤੇ ਇਹਦੇ ਵਿੱਚ ਟੋਟਲ ਚੌਂਤੀ ਟੀਮਸ ਪਾਰਟਿਸਿਪੇਟ ਕਰ ਰਹੀ ਹੈਗੀ, ਜਿੱਤ- ਜਿਹਦੇ ਵਿੱਚ ਸਾਢੇ ਤਿੰਨ ਸੌ ਜ਼ਿਆਦਾ ਬੱਚਾ ਇੱਥੇ ਪਾਰਟਿਸਿਪੇਟ ਕਰ ਰਿਹਾ ਹੈਗਾ। ਹੁਣ ਤੱਕ ਹਜ਼ਾਰ ਤੋਂ ਜ਼ਿਆਦਾ ਬੱਚਾ ਥਾਣਾ ਲੈਵਲ ਤੇ ਸਬ ਡਿਵੀਜ਼ਨ ਲੈਵਲ ਤੇ ਪਾਰਟਿਸਿਪੇਟ ਕਰ ਚੁੱਕਿਆ ਹੈਗਾ। ਇਹਨਾਂ ਟੀਮਾਂ ਨੂੰ, ਜਿਹੜੀ ਜੇਤੂ ਟੀਮਾਂ ਹੋਣਗੀਆਂ, ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਏ ਦਾ ਇਨਾਮ ਕੈਸ਼ ਦਿੱਤਾ ਜਾਏਗਾ, ਸੈਕੰਡ ਨੂੰ ਇਕਵੰਜਾ ਸੌ ਰੁਪਏ, ਥਰਡ ਨੂੰ ਇੱਕੀ ਸੌ ਰੁਪਏ ਦਾ ਇਨਾਮ ਦਿੱਤਾ ਜਾਏਗਾ। ਪਲੱਸ ਜਿਹੜਾ ਹੈਗਾ ਹਰ ਪਾਰਟਿਸਪੈਂਟ ਪਲੇਅਰ ਨੂੰ ਅਸੀਂ ਇੱਕ ਕੰਪਲੀਮੈਂਟਰੀ ਟੀ-ਸ਼ਰਟ ਹੁਸ਼ਿਆਰਪੁਰ ਪੁਲਿਸ ਵੱਲੋਂ ਗਿਫਟ ਕਰ ਰਹੇ ਹੈਗੇ। ਨਾਲ ਨਾਲ ਜਿਹੜੇ ਜਿਹੜੀ ਟੀਮਾਂ ਨੇ ਪਾਰਟਿਸਿਪੇਟ ਕਰਨਾ ਹੈਗਾ, ਸਾਰੀ ਪਾਰਟਿਸਿਪੇਟਿੰਗ ਟੀਮਾਂ ਨੂੰ ਅਸੀਂ ਐਜ਼ ਅ ਕੰਪਲੀਮੈਂਟਰੀ ਔਰ as a motivating gift sports equipment ਦੇ ਰਹੇ ਹੈਗੇ, ਜਿਹਦੇ ਵਿੱਚ ਵਾਲੀਬਾਲ, ਬਾਸਕਟਬਾਲ, ਫੁੱਟਬਾਲ ਉਹਨਾਂ ਟੀਮਾਂ ਨੂੰ ਦਿੱਤੇ ਜਾਣਗੇ। ਸਾਡੇ ਵੱਲੋਂ ਜਿਹੜਾ ਇਨੀਸ਼ੀਏਟਿਵ ਲਿੱਤਾ ਗਿਆ ਹੈਗਾ, ਉਹ as a part of community policing initiative ਵੀ ਹੈਗਾ, ਜਿਹਦੇ ਵਿੱਚ ਅ, ਯੁਵਾਵਾਂ ਦਾ ਜਿਹੜਾ ਹੈਗਾ ਪੁਲਿਸ ਦੇ ਨਾਲ ਇੱਕ ਚੰਗਾ ਰਾਬਤਾ ਹੋਏਗਾ, ਸਪੋਰਟਸ ਵੱਲ ਨੂੰ ਉਹ ਮੋਟੀਵੇਟ ਹੋਣਗੇ, ਉਹਨਾਂ ਨੂੰ ਉਹਨਾਂ ਦੀ ਜਿਹੜੀ ਐਨਰਜੀ ਹੈਗੀ ਉਹ ਚੈਨਲਾਈਜ਼ ਹੋਏਗੀ। ਐਟ the same time ਉਹ ਬੱਚੇ ਸਾਰੇ ਸਮਾਜ ਵਿੱਚ ਪੁਲਿਸ ਦੇ ਐਜ਼ ਅ ਬ੍ਰਾਂਡ ਐਂਬੈਸਡਰ ਕੰਮ ਕਰਨਗੇ ਤੇ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਉਹ ਲੋਕਾਂ ਨੂੰ ਮੋਟੀਵੇਟ ਕਰਨਗੇ। ਪਲੱਸ ਜਿਹੜੇ ਐਡਿਕਟ ਹੈਗੇ ਨਸ਼ੇ ਦੇ, ਉਹਨਾਂ ਨੂੰ ਵੀ ਪੁਲਿਸ ਦੇ ਨਾਲ ਅ, ਰਾਬਤਾ ਕਾਇਮ ਕਰਕੇ ਜਿਹੜਾ ਹੈਗਾ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ ਵੱਲ ਉਹਨਾਂ ਨੂੰ ਪਹੁੰਚਾਉਣ ਦਾ ਕੰਮ ਕਰਨਗੇ। ਨਾਲ ਨਾਲ ਜਿਹੜੀ ਕੋਈ ਇਨਫੋਰਮੇਸ਼ਨ ਵੀ ਇਸ ਤਰੀਕੇ ਦੀ ਹੋਏਗੀ, ਉਹਨਾਂ ਦੇ ਪਿੰਡ 'ਚ ਜਿਹੜੇ ਨਸ਼ੇ ਵੇਚਣ ਵਾਲੇ ਹੈਗੇ, ਉਹ ਸਾਡੀ ਡਰੱਗ ਫ੍ਰੀ ਜਿਹੜੀ ਹੈਲਪਲਾਈਨ ਜਾਰੀ ਕੀਤੀ ਗਈ ਹੈਗੀ, ਉਹਦੇ ਉੱਤੇ ਸਾਡੇ ਨਾਲ ਸ਼ੇਅਰ ਕਰਨਗੇ। ਇਸ ਤੋਂ ਇਲਾਵਾ ਜਿਹੜੀ ਦੂਸਰੀ ਸਾਡੀ ਸਟ੍ਰੈਟਜੀ ਐਨਫੋਰਸਮੈਂਟ ਦੀ ਹੈਗੀ, ਉਹ ਅਸੀਂ ਆਲਰੇਡੀ ਕਰ ਰਹੇ ਹੈਗੇ, ਜਿਹਦੇ ਵਿੱਚ ਹੁਣ ਤੱਕ ਇਸ ਮਹੀਨੇ ਜੂਨ ਮਹੀਨੇ 'ਚ ਅਠਾਸੀ ਐਫ I R ਦਰਜ ਕੀਤੇ ਤੇ ਲਗਭਗ ਨੱਬੇ ਬੰਦੇ ਅਸੀਂ ਐਨ ਡੀ ਪੀ ਐਸ ਕੇਸਾਂ 'ਚ ਅਰੈਸਟ ਕੀਤੇ ਹੈਗੇ ਤੇ ਅੱਗੇ ਵੀ ਸਾਡੀ ਜਿਹੜੀ ਐਨਫੋਰਸਮੈਂਟ ਡਰਾਈਵ ਚੱਲਦੀ ਰਹੇਗੀ। ਥਰਡ ਜਿਹੜਾ ਹੈਗਾ ਡੀ ਐਡਿਕਸ਼ਨ ਐਂਡ ਰੀਹੈਬਿਲਿਟੇਸ਼ਨ, ਉਹਦੇ ਵੱਲ ਵੀ ਜਿਹੜਾ ਅ, ਹੁਣ ਤੱਕ ਜਿਹੜਾ ਹੈਗਾ ਹੁਸ਼ਿਆਰਪੁਰ ਪੁਲਿਸ ਵੱਲੋਂ ਲਗਭਗ ਵੀਹ ਬੰਦੇ ਡੀ ਐਡਿਕਸ਼ਨ ਸੈਂਟਰਾਂ ਵੱਲ ਜਿਹੜੇ ਹੈਗੇ ਉਹ ਭੇਜੇ ਗਏ ਹੈਗੇ, ਜਿਨ੍ਹਾਂ ਨੂੰ ਭਰਤੀ ਕਰਾ ਕੇ ਉਹਨਾਂ ਦੀ ਸਰਕਾਰੀ ਇਲਾਜ ਚਾਲੂ ਕਰਾਇਆ ਗਿਆ ਹੈਗਾ ਤੇ ਸਿਵਲ ਪ੍ਰਸ਼ਾਸਨ, ਡੀਸੀ ਸਾਹਿਬ, ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ ਜਿਹੜਾ ਹੈਗਾ ਉਹਨਾਂ ਦਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਵੱਲ ਵੀ ਜਿਹੜਾ ਸਹਿਯੋਗ ਕੀਤਾ ਜਾਏਗਾ।